ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ, ਮਾਝਾ, ਮਾਲਵਾ, ਦੋਆਬਾ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਇੱਥੇ ਦੇ ਜੋ IELTS ਸੈਂਟਰ ਨੇ, ਉੱਥੇ 50% ਬੱਚਿਆਂ ਦੀ ਕਮੀ ਵੇਖਣ ਨੂੰ ਮਿਲੀ ਹੈ। ਜਦੋਂ ਤੋਂ ਫਿਲਹਾਲ ਕੈਨੇਡਾ ਨੇ ਐਲਾਨ ਕੀਤਾ ਹੈ GIC ਫੀਸਾਂ ਨੂੰ ਫਿਲਹਾਲ ਉਹਨਾਂ ਨੇ ਡਬਲ ਕਰ ਦਿੱਤਾ ਹੈ ਤੇ ਆਸਟ੍ਰੇਲੀਆ ਨੇ ਵੀ ਵੀਜ਼ਾ ਨਿਯਮਾਂ ਦੇ ਵਿੱਚ ਸਖਤੀ ਕੀਤੀ ਹੈ, ਉਸ ਤੋਂ ਬਾਅਦ ਸਮਝਿਆ ਜਾ ਰਿਹਾ ਹੈ ਕਿ ਇਹ ਸਭ ਕੁਝ ਹੋਇਆ ਹੈ। ਤੇ IELTS ਸੈਂਟਰਾਂ ਦੀ ਗੱਲ ਕਰੀਏ, ਇਸ ਵਕਤ ਪੰਜਾਬ ਦੇ ਵਿੱਚ 8000 ਕੋਚਿੰਗ ਸੈਂਟਰ ਇਸ ਵਕਤ ਚੱਲ ਰਹੇ ਨੇ ਤੇ 12000 ਕਰੋੜ ਦਾ ਇਹਨਾਂ ਦਾ ਬਿਜ਼ਨਸ ਹੁੰਦਾ ਹੈ। ਜੇ ਅਸੀਂ ਸਾਲ ਦੀ ਗੱਲ ਕਰੀਏ, ਇਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਮਾਝਾ, ਮਾਲਵਾ, ਦੋਆਬਾ ਦੀ ਗੱਲ ਕਰੀਏ, ਇਸ ਰਿਪੋਰਟ ਦੇ ਵਿੱਚ, ਉਸ ਰਿਪੋਰਟ ਦੇ ਵਿੱਚ ਹਰੇਕ ਇਲਾਕੇ ਬਾਰੇ ਫਿਲਹਾਲ ਕਾਫੀ ਕੁਝ ਇੱਥੇ ਲਿਖਿਆ ਹੋਇਆ ਅੰਕੜਿਆਂ ਦੇ ਹਿਸਾਬ ਦੇ ਨਾਲ, ਪਰ ਨਿਚੋੜ ਜੋ ਹੈ ਉਹ ਪੂਰੀ ਰਿਪੋਰਟ ਦਾ ਇਹ ਹੈ ਕਿ ਮਾਝਾ, ਮਾਲਵਾ, ਦੋਆਬਾ ਦੇ IELTS ਕੇਂਦਰਾਂ 'ਚ 50% ਦੀ ਗਿਰਾਵਟ ਆਈ ਹੈ ਤੇ ਪੰਜਾਬ ਦੇ IELTS ਕੇਂਦਰਾਂ ਦੇ ਵਿੱਚ ਵਿਦਿਆਰਥੀਆਂ ਦੀ ਕਮੀ ਵੇਖਣ ਨੂੰ ਮਿਲੀ ਹੈ। ਤੇ ਦੁਆਬੇ ਦੀ ਗੱਲ ਕਰੀਏ ਤਾਂ NRI belt ਕਿਹਾ ਜਾਂਦਾ ਹੈ ਦੁਆਬੇ ਨੂੰ ਤੇ ਇੱਥੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਮੰਨਿਆ ਜਾ ਰਿਹਾ। ਅੰਮ੍ਰਿਤਸਰ ਦੀ ਵੀ ਗੱਲ ਕਰੀਏ, ਉਹ ਵੀ ਫਿਲਹਾਲ ਉਸ ਰਿਪੋਰਟ ਦੇ ਵਿੱਚ ਸ਼ਾਮਲ ਕੀਤਾ ਗਿਆ। ਅੰਮ੍ਰਿਤਸਰ, ਕੱਲਾ ਅੰਮ੍ਰਿਤਸਰ ਦੀ ਵੀ ਉੱਥੇ ਗੱਲ ਕੀਤੀ ਗਈ ਹੈ, ਪਰ ਮਾਝਾ, ਮਾਲਵਾ, ਦੋਆਬਾ ਦਾ ਜ਼ਿਕਰ ਇਹਦੇ 'ਚ ਕੀਤਾ ਗਿਆ ਹੈ ਤੇ ਕੈਨੇਡਾ ਤੇ ਆਸਟ੍ਰੇਲੀਆ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ। ਸਾਡੇ ਵੀਜ਼ਾ ਐਕਸਪਰਟ ਵਿਨੇ ਹੈਰੀ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਹੈਰੀ ਸਾਹਿਬ, welcome ਕਰਦੇ ਹਾਂ। ਹੈਰੀ ਸਾਹਿਬ, ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ, ਇੱਕ ਅੰਗਰੇਜ਼ੀ ਅਖਬਾਰ ਨੇ ਰਿਪੋਰਟ ਦਿੱਤੀ ਹੈ ਜਿਹਦੇ ਵਿੱਚ ਮਾਝਾ, ਮਾਲਵਾ, ਦੁਆਬੇ ਦਾ ਜ਼ਿਕਰ ਕੀਤਾ ਗਿਆ ਹੈ ਤੇ ਰਿਪੋਰਟ ਇਹ ਕਹਿੰਦੀ IELTS ਕੇਂਦਰਾਂ ਦੇ ਵਿੱਚ 50% ਬੱਚਿਆਂ ਦੀ ਕਟੌਤੀ ਹੋਈ ਹੈ। ਵਾਕਈ ਇਹ ਚੀਜ਼ ਸਮਝੀ ਜਾਵੇ ਕਿ ਆਸਟ੍ਰੇਲੀਆ ਨੇ ਨਿਯਮਾਂ ਦੇ ਵਿੱਚ ਸਖਤਾਈ ਕੀਤੀ ਹੈ, ਕੈਨੇਡਾ ਨੇ GIC ਫੀਸਾਂ ਦੇ ਵਿੱਚ ਜੋ ਐਕਸਟੈਂਸ਼ਨ ਕੀਤਾ ਹੈ, ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰਭਾਵ ਹੋ ਰਿਹਾ ਹੈ। ਵਿਨੇ ਸਾਹਿਬ?
ਇਹਨਾਂ ਜੀ ਸਾਨੂੰ 20 ਸਾਲ ਪਿੱਛੇ ਚੱਲਣਾ ਪੈਣਾ ਇਸ ਜਵਾਬ ਦੇਣ ਵਾਸਤੇ। 20 ਸਾਲ ਪਹਿਲਾਂ ਜਦੋਂ ਪ੍ਰਵਾਸ ਸ਼ੁਰੂ ਹੋਇਆ ਨਾ ਜੀ, ਪ੍ਰਵਾਸ ਸ਼ੁਰੂ ਹੋਇਆ ਚੰਡੀਗੜ੍ਹ ਤੋਂ। ਜਿਹੜੇ ਲੋਕ ਚੰਡੀਗੜ੍ਹ ਮੋਹਾਲੀ 'ਚ ਰਹਿੰਦੇ ਸੀਗੇ ਪਹਿਲੇ ਸੂਬੇ, ਪਹਿਲੇ ਟਾਈਮਾਂ 'ਚ, ਉਹ ਲੋਕ ਬਾਹਰ ਗਏ। ਉਸ ਤੋਂ ਬਾਅਦ ਦੁਆਬੇ ਮਾਝੇ ਦੀ ਵਾਰੀ ਆਈ, ਦੁਆਬੇ ਮਾਝੇ 'ਚੋਂ ਦੁਨੀਆ ਚਲੇ ਗਈ। ਹੁਣ ਇੰਨੇ ਕੁ ਜ਼ਿਆਦਾ ਲੋਕ ਚਲੇ ਗਏ ਨੇ, ਭੇਜਣ ਵਾਲੇ ਵੀ ਇੰਨੇ ਨੇ ਕਿ ਹੁਣ ਇਹ ਵਪਾਰ ਬਣ ਗਿਆ ਜੀ। ਬੜਾ ਵਧੀਆ ਬੱਚੇ ਆਈਲੈਟ ਕਰਕੇ ਬਾਹਰ ਜਾ ਰਹੇ ਸੀਗੇ। ਆ ਸਡਨਲੀ ਕੋਵਿਡ ਤੋਂ ਬਾਅਦ ਇੰਗਲੈਂਡ ਦਾ ਕੰਮ ਸ਼ੁਰੂ ਹੋ ਗਿਆ, ਜਿਹਦੇ ਚ 4, 4.5, 5 ਬੈਂਡ ਵਾਲੇ ਨਿਆਣੇ ਨੂੰ ਦਾਖਲਾ ਲਾ ਕੇ ਤਾਂ ਯੂਨੀਵਰਸਿਟੀਆਂ ਨੇ 50,000 ਲੱਖ ਬੱਚਾ ਇੱਥੇ ਚੁੱਕ ਲਿਆ ਜੀ। ਹੁਣ ਜਦੋਂ IELTS ਦਾ ਮਿਆਰ ਥੋੜਾ ਸੀਗਾ ਤੇ ਲੋਕਾਂ ਨੇ ਪੜ੍ਹਾਈ ਛੱਡ ਕੇ ਬਸ 5, 5.5 ਬੈਂਡ ਲੈ ਕੇ ਹੀ ਜਾਣਾ ਸ਼ੁਰੂ ਕਰਤਾ ਜੀ। ਉਹ ਵੀ ਨਾ ਨਿਬੜਿਆ ਜੀ, ਕਿਉਂਕਿ ਪੜ੍ਹਾਈ ਲਿਖਾਈ ਤੇ ਕਰਨ ਜਾਂਦਾ ਕੋਈ ਨਹੀਂ ਜੀ। ਇਸ ਕਰਕੇ ਦੁਨੀਆ ਨੇ ਵਰਕ ਪਰਮਿਟ ਨੂੰ ਮੂੰਹ ਕਰ ਲਿਆ ਜੀ। ਪਿਛਲੇ 6 ਮਹੀਨੇ ਸਾਲ ਦੀ ਗੱਲ ਕਰੀਏ, ਬੱਚਿਆਂ ਨੇ ਆਈਲੈਟ ਕਰਨੀ ਬੰਦ ਕਰਕੇ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਲੈਣੇ ਸ਼ੁਰੂ ਕਰਤੇ।
ਹੂੰ ਹੂੰ
ਆਈਲੈਟ ਸੈਂਟਰਾਂ ਨੂੰ ਉਹਦੇ ਨਾਲ ਨੁਕਸਾਨ ਹੋਇਆ ਜੀ। ਕਰਦੇ ਕਰਦੇ ਕੈਨੇਡਾ ਨੇ ਵੀ 6 ਬੈਂਡ ਈਚ ਕਰਤੇ। ਜਦੋਂ ਕੈਨੇਡਾ ਦਾ ਵੀ ਘਰ ਨਹੀਂ ਭਰਿਆ, ਕੈਨੇਡਾ ਨੇ ਵੀ ਕਹਿ ਦਿੱਤਾ ਵੀ ਹੁਣ ਅਸੀਂ 1 ਚ 5.5, 2 ਚ 5.5 ਨਾਲ ਵੀ ਲੈ ਲਾਂਗੇ।
ਹੂੰ ਹੂੰ
ਨਾਲ ਦੀ ਨਾਲ ਆਸਟ੍ਰੇਲੀਆ ਵੀ ਹੁਣ ਕਹਿ ਰਿਹਾ ਕਿ ਅਸੀਂ ਸਾਢੇ ਬੈਂਡ ਵਾਲਾ ਹੀ ਬੱਚਾ ਲਵਾਂਗੇ। ਤੇ ਕਿਤੇ ਨਾ ਕਿਤੇ ਪਹਿਲਾਂ ਅੰਗਰੇਜ਼ੀ 'ਚ ਢਿੱਲ ਦਿੱਤੀ ਗਈ ਸਾਰਿਆਂ ਵੱਲੋਂ, ਉਹਦਾ ਫਾਇਦਾ ਰੱਜ ਕੇ ਉਠਾਇਆ ਗਿਆ ਜੀ ਸਾਰਿਆਂ ਨੂੰ।
ਜੀ।
ਕਿਸੇ ਨੇ ਮੀਡੀਅਮ ਆਫ ਇੰਸਟਰਕਸ਼ਨ ਨਾਲ ਬੱਚਾ ਭੇਜਤਾ ਤੇ ਕਿਸੇ ਨੇ ਆਪ ਹੀ ਟੈਸਟ ਕਰਕੇ ਭੇਜਤਾ। ਜਿਹੜਾ ਅੰਗਰੇਜ਼ੀ ਦਾ ਮਿਆਰ ਸੀ ਉਹ ਡਿੱਗ ਗਿਆ।
ਹੂੰ ਹੂੰ
ਹੁਣ ਦੁਬਾਰਾ ਮਕਸਦ ਇਹ ਪ੍ਰੋਬਲਮ ਇਹ ਆ ਰਹੀ ਕਿ ਅੱਜ ਸਟੂਡੈਂਟ ਹੈ ਨਹੀਂਗਾ ਜੀ। ਜਿਹੜੀ ਜਾਣ ਵਾਲੀ ਲੌਬੀ ਹੈ ਉਹ ਆਲਰੇਡੀ ਇੰਨੀ ਕੁ ਦੁਨੀਆ ਜਾ ਚੁੱਕੀ ਹੈ। ਹੁਣ ਕੈਨੇਡਾ ਨੇ GIC double ਕਰਤੀ, ਹੁਣ ਸਿੱਧਾ 50 ਲੱਖ ਰੁਪਏ ਤੱਕ ਦਾ ਬਜਟ ਬਣ ਗਿਆ। ਹੁਣ ਅੱਜ ਦੀ ਡੇਟ 'ਚ ਲੋਕੀ ਪੜ੍ਹਾਈ ਦਾ ਵੀਜ਼ਾ ਛੱਡ ਕੇ ਸਿੱਧੇ ਸਿੱਧੇ ਵਰਕ ਪਰਮਿਟ ਦੇ ਦੁਆਲੇ ਹੋ ਗਏ ਇਹ ਤਾਂ ਸਮਾਂ ਚੇਂਜ ਹੋ ਰਿਹਾ ਵਾ।
ਜੀ।
ਜਿਹੜਾ ਮਕਸਦ ਪਹਿਲਾਂ ਸੀਗਾ ਕਿ ਲੋਕੀ ਪੜ੍ਹਦੇ ਆ, ਉਹ ਖਤਮ ਹੋ ਕੇ ਹੁਣ ਕੰਮ ਵਾਲੇ ਪਾਸੇ ਤੁਰ ਪਿਆ ਜੀ, ਜਿਹਦੇ ਚਲਦੇ ਅੱਜ ਸਖਤੀਆਂ ਕੀਤੀਆਂ ਗਈਆਂ ਕੰਟਰੀਆਂ ਵੱਲੋਂ।
ਜੀ।
ਕੈਨੇਡਾ ਨੇ GIC ਵਧਾਤੀ ਕਿ ਦੁਨੀਆ ਉੱਥੇ ਕੰਮ ਕਰਨ ਜਾ ਰਹੀ, ਪੜ੍ਹਨ ਤਾਂ ਕੋਈ ਜਾਂਦਾ ਹੀ ਨਹੀਂ ਪਿਆ ਜੀ।
ਹੂੰ ਹੂੰ
ਇਹੀ ਚੀਜ਼ਾਂ ਆਸਟ੍ਰੇਲੀਆ ਨੇ ਕਹਿ ਦਿੱਤੀਆਂ ਕਿ ਨਹੀਂ, ਅਸੀਂ ਤਾਂ 6.5 ਬੈਂਡ ਵਾਲਾ ਲਿਜਾਵਾਂਗੇ ਜੀ, ਅਸੀਂ ਘੱਟ ਬੈਂਡ ਵਾਲਾ ਵੀ ਨਹੀਂ ਲਿਜਾਵਾਂਗੇ।
ਹੁਣ ਬੱਚਿਆਂ ਤੋਂ ਕਈ ਵਾਰ ਸਰ IELTS ਵੀ ਨਹੀਂ ਹੁੰਦੀ, ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਜਾਂ ਫਿਰ ਯੂਰਪ ਦੇ ਕਈ ਮੁਲਕ ਨੇ, ਕਈ ਕੰਟਰੀਜ਼ ਦੇ ਵਿੱਚ, ਹਾਲਾਂਕਿ ਕਈ ਇਮੀਗ੍ਰੇਸ਼ਨ ਆਫੀਸਰ ਸਾਫ਼ ਤੌਰ ਤੇ ਕਹਿੰਦੇ ਬਿਨਾਂ IELTS ਤੋਂ ਯੂਰਪ ਜਾਓ, ਹੋ ਸਕਦਾ ਹੈ ਲੋਕਾਂ ਦਾ ਧਿਆਨ ਉਸ ਵੱਲ ਜਾਵੇ। ਇਸ ਕਰਕੇ IELTS ਸੈਂਟਰਾਂ ਦੇ ਵਿੱਚ ਲੋਕ ਮੁਨਾਸਿਬ ਨਹੀਂ ਸਮਝਦੇ, ਟਾਈਮ ਵੇਸਟ ਕਰਨ ਦੀ ਬਜਾਏ ਉਹਨਾਂ ਨੂੰ ਸਿੱਧਾ ਪੈਸਾ ਲਾ ਕੇ ਜਾਣਾ ਮੁਨਾਸਿਬ ਲੱਗਦਾ ਸਰ।
ਪੇਂਡੂ ਪਿਛੋਕੜ ਦੇ ਲੋਕ ਨਾ ਪੰਜਾਬੀ ਬੋਲਣ 'ਚ ਕੰਫਰਟੇਬਲ ਨੇ, ਉਹਨਾਂ ਨੂੰ ਅੰਗਰੇਜ਼ੀ ਦੀ ਕਲਾਸ ਲਾਣੀ ਪੈਂਦੀ, 6 ਮਹੀਨੇ ਸਾਲ ਲੱਗ ਜਾਂਦਾ। ਇਸ ਕਰਕੇ ਉਹ ਸੌਫਟ ਟਾਰਗੇਟ ਹੁੰਦੇ ਆ ਇਮੀਗ੍ਰੇਸ਼ਨ ਕੰਪਨੀਆਂ ਦਾ ਕਿ ਜਦੋਂ ਅਸੀਂ ਬਿਨਾਂ ਆਈਲੈਟ ਦਾ ਆਵਾਜ਼ ਮਾਰ ਦਿੰਦੇ ਆ ਤਾਂ ਲੋਕੀ ਆਈਲੈਟ ਛੱਡ ਕੇ ਫਟਾਫਟ ਖੜੇ ਹੋ ਜਾਂਦੇ ਵੀ ਮੈਂ ਆਈਲੈਟ ਨਹੀਂ ਕਰਨੀ, ਮੈਨੂੰ ਬਿਨਾਂ ਆਈਲੈਟ ਦੇ ਭੇਜ ਦਿੱਤਾ ਜਾਏ। ਤੇ ਬਿਨਾਂ ਆਈਲੈਟ ਦੇ ਫਿਰ ਐਕਸਪਲੋਇਟੇਸ਼ਨ ਸ਼ੁਰੂ ਹੋ ਜਾਂਦੀ ਹੈ। ਉਹਦੇ ਵਿੱਚ ਹੀ ਦੁਨੀਆ ਵਰਕ ਪਰਮਿਟ ਦਾ ਕੰਮ ਸ਼ੁਰੂ ਕਰ ਲੈਂਦੀ ਹੈ। ਉਹਦੇ 'ਚ ਹੀ ਲੋਕੀ ਵਰਕ ਪਰਮਿਟ ਤੇ ਕੋਈ ਬਾਰਡਰ ਟਪਾਈ ਜਾਂਦਾ ਪਿਆ ਕਿਸੇ ਨੂੰ, ਕੋਈ ਨਕਲੀ ਕਾਗਜ਼ ਲਾ ਕੇ ਭੇਜੀ ਜਾ ਰਿਹਾ, ਕੋਈ ਵਰਕ ਪਰਮਿਟ ਹੈ, ਕੋਈ ਵਿਜ਼ਟਰ ਵੀਜ਼ਾ ਹੈ, ਕੋਈ ਮੈਕਸੀਕੋ ਥਾਣੀ। ਬੇਸਿਕਲੀ ਮਾਈਗ੍ਰੇਸ਼ਨ, ਪ੍ਰਵਾਸ ਸਟੱਡੀ ਵੀਜ਼ੇ ਤੇ ਜਿੰਨੀ ਦੇਰ ਹੁੰਦਾ ਰਿਹਾ ਤੇ ਲੋਕ ਜਾ ਕੇ ਪੜ੍ਹਦੇ ਰਹੇ, ਜ਼ਿੰਦਗੀਆਂ ਬਣਦੀਆਂ ਰਹੀਆਂ। ਹੁਣ ਸਟੱਡੀ ਵੀਜ਼ੇ ਦੇ ਧੰਦੇ ਦੇ ਵਿੱਚ ਗਲਤ ਲੋਕ ਆ ਗਏ ਜਿਹੜੇ ਇਹਨੂੰ ਕੰਮ ਕਰਨ ਦਾ, ਇਹਨੂੰ ਵਿਜ਼ਟਰ ਵੀਜ਼ੇ ਦਾ, ਕਈ ਤਰੀਕਿਆਂ ਦੇ ਲੋਕ ਆ ਚੁੱਕੇ ਨੇ।
ਜੀ।
ਅੱਜ ਜੈਨੂਅਨ ਕੰਮ ਕਰਨ ਵਾਲੇ ਲੋਕ 10% ਨੇ, 90% ਦਾ ਕੰਮ ਹੈ ਵੀ ਬੰਦੇ ਉਤਾਰ ਦਿਓ ਕਿਸੇ ਤਰੀਕੇ ਨਾਲ। ਉਹ ਉਤਾਰਨ ਵਾਲੀ ਮੁਹਿੰਮ ਦੇ ਵਿੱਚ ਸਾਰੀ ਖੇਡ ਹੀ ਖਰਾਬ ਹੋਈ ਜਾ ਰਹੀ ਹੈ। ਕੰਟਰੀਆਂ ਹਰ ਰੋਜ਼ ਆਪਦੇ ਮਾਪਦੰਡ ਚੇਂਜ ਕਰਦੀਆਂ ਪਈਆਂ।
ਜੀ ਜੀ।
ਕੈਨੇਡਾ ਨੇ ਹੁਣ ਸਿੱਧਾ ਸਿੱਧਾ ਦੇਖ ਲਓ 20,000 GIC ਹੋ ਗਿਆ। ਹੁਣ ਹੋਰ 4 ਦਿਨਾਂ ਤੱਕ ਨਿਊਜ਼ ਆ ਜਾਣੀ ਵੀ ਕੈਨੇਡਾ ਨੇ ਟਿਊਸ਼ਨ ਫੀਸਾਂ ਵੀ ਵਧਾ ਦਿੱਤੀਆਂ। ਹੁਣ ਉੱਥੇ ਦੀ ਸਰਕਾਰ ਦੀ ਨਿਗਾਹ ਹੈ ਵੀ 20-25% ਟਿਊਸ਼ਨ ਫੀਸ ਵੀ ਵਧਾ ਦਿੱਤੀ ਜਾਵੇ ਤਾਂ ਕਿ ਜਿਹੜਾ ਬੰਦਾ 40-50 ਲੱਖ ਰੁਪਈਆ ਲਾ ਕੇ ਆਵੇ ਉਹੀ ਆ ਸਕੇ। ਐਦਾਂ ਦਾ ਹੀ ਕੁਝ ਆਸਟ੍ਰੇਲੀਆ ਨੇ ਕੱਢਤਾ ਜੀ ਕਿ ਨਹੀਂ ਜੀ, ਅਸੀਂ ਤਾਂ ਜਿਹਦੇ ਇੰਗਲਿਸ਼ ਘੱਟ ਹੈ ਜੀ ਅਸੀਂ ਉਹ ਲਵਾਂਗੇ ਨਹੀਂ।
ਪਰ ਸਰ ਤਾਜੁਬ ਹੈ ਇਸ ਗੱਲ ਨੂੰ ਲੈ ਕੇ, ਰਿਪੋਰਟ ਦੇ ਵਿੱਚ ਲਿਖਿਆ 8000 ਕੋਚਿੰਗ ਸੈਂਟਰ ਹੈ, 12000 ਕਰੋੜ ਦਾ ਬਿਜ਼ਨਸ ਹੁੰਦਾ ਹੈ ਜੋ ਪ੍ਰਭਾਵਿਤ ਹੋ ਸਕਦਾ ਜਾਂ ਫਿਰ ਹੋ ਰਿਹਾ ਹੈ। ਲੱਗਦਾ ਤੁਹਾਨੂੰ ਕਿ ਇਹ ਇੰਨੀ ਵੱਡੀ ਗੇਮ ਹੈ, ਇਹ ਸਿਰਫ ਧੰਦਾ ਬਣ ਗਿਆ ਸਰ?
ਇਹ ਦੇਖੋ, ਇਸ ਟਾਈਮ ਦੁਨੀਆ 'ਚ ਸਭ ਤੋਂ ਜ਼ਿਆਦਾ ਜਿਹੜੇ ਅੰਗਰੇਜ਼ੀ ਦੇ ਸੈਂਟਰ ਨੇ ਉਹ ਪੰਜਾਬ ਦੇ ਵਿੱਚ ਨੇ ਜੀ। ਸਭ ਤੋਂ ਜ਼ਿਆਦਾ ਅੰਗਰੇਜ਼ੀ ਇੱਥੇ ਪੜ੍ਹਾਈ ਜਾਂਦੀ ਹੈ। ਉਹ ਅੰਗਰੇਜ਼ੀ ਬਾਹਰ ਜਾਣ ਵਾਸਤੇ ਪੜ੍ਹਾਈ ਜਾਂਦੀ ਸੀ। ਜਦੋਂ ਬਿਨਾਂ ਅੰਗਰੇਜ਼ੀ ਦੇ ਘੱਟ ਬੈਂਡਾਂ ਤੇ ਦੁਨੀਆ ਜਾਣੀ ਸ਼ੁਰੂ ਹੋ ਜਾਊਗੀ, ਫਿਰ ਆਈਲੈਟ ਸੈਂਟਰਾਂ 'ਚ ਕਿਸੇ ਨੇ ਨਹੀਂ ਜਾਣਾ ਜੀ। ਔਰ ਆਈਲੈਟ ਸੈਂਟਰਾਂ ਦੇ ਵਿੱਚ ਬੱਚੇ ਨੂੰ ਘੋਟਾ ਲਵਾਇਆ ਜਾਂਦਾ ਵੀ ਕਿੱਦਾਂ ਤੈਨੂੰ ਟੈਸਟ ਕਲੀਅਰ ਕਰਨਾ ਹੈ ਜੀ।
ਜੀ।
ਹੁਣ ਪੈਰਾਮੀਟਰ ਆਸਟ੍ਰੇਲੀਆ ਵੱਲੋਂ ਵਧਾ ਦਿੱਤੇ ਗਏ ਨੇ, ਕੈਨੇਡਾ ਵੱਲੋਂ ਹੋਰ ਸੌਖੇ ਕਰ ਦਿੱਤੇ ਗਏ ਨੇ। ਜੋ ਹਾਲਾਤ ਬਣ ਰਹੇ ਨੇ, ਹੋ ਸਕਦਾ ਕੈਨੇਡਾ ਵਾਲੇ ਕਹਿੰਦੇ ਜੀ 5 ਬੈਂਡ ਨਾਲ ਵੀ ਆ ਜਾਓ, ਕਿਉਂਕਿ ਉਹਨੂੰ ਤਾਂ ਰੁਪਈਆ ਚਾਹੀਦਾ ਜੀ ਅੱਜ ਦੀ ਡੇਟ। ਜਿੱਥੇ GIC 21,000 ਹੋ ਗਿਆ, ਹੁਣ 25,000 ਫੀਸ ਹੋ ਜਾਣੀ ਜੀ। ਹੋਰ ਥੋੜ੍ਹਾ।
ਤੁਸੀਂ ਜ਼ਿਕਰ ਕੀਤਾ ਹੈ ਕਿ ਲੋਕ ਵਰਕ ਪਰਮਿਟ ਦੇ ਵੱਲ ਜਾ ਰਹੇ ਹਨ ਸਰ, ਫਿਰ ਸਵਾਲ ਇਸ ਗੱਲ ਨੂੰ ਲੈ ਕੇ ਆਏ ਕਿ ਵਰਕ ਪਰਮਿਟ ਤੇ ਵੀ ਜੇ ਕਿਸੇ ਨੇ ਜਾਣਾ, ਉਸ ਲਈ ਵੀ ਤਾਂ IELTS ਦੀ ਲੋੜ ਹੁੰਦੀ ਹੈ ਸਰ।
ਪੰਜਾਬ ਨੂੰ ਚਾਰ ਚੀਜ਼ਾਂ ਨੇ ਇਸ ਟਾਈਮ ਮਾਰਿਆ। ਸਭ ਤੋਂ ਪਹਿਲਾਂ ਤਾਂ ਜਿਹੜੇ ਡੰਕੀ ਦੇ ਤਰੀਕੇ ਨਾਲ 2 ਨੰਬਰ 'ਚ ਬਾਰਡਰ ਟੱਪ ਕੇ ਦੁਨੀਆ ਬਾਹਰ ਜਾ ਰਹੀ ਹੈ, ਅਮਰੀਕਾ ਜਾਣ ਦੀ ਚਾਹ ਹੈ ਲੋਕਾਂ ਕੋ। ਹਰ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਮੈਕਸੀਕੋ ਥਾਣੀ 2 ਨੰਬਰ 'ਚ ਲੋਕੀ ਅਮਰੀਕਾ 'ਚ ਉਤਰਦੇ ਪਏ ਨੇ। ਉਹਦੇ ਕਰਕੇ ਦੁਨੀਆ ਆਈਲੈਟ ਨਹੀਂ ਕਰਦੀ ਜੀ। ਦੂਜਾ ਜਿਹੜਾ ਇੰਗਲੈਂਡ ਦੇ ਵਿੱਚ ਆ ਠੱਗੀ ਹੋ ਗਈ। ਇੰਗਲੈਂਡ 'ਚ ਇੰਨੀ ਦੁਨੀਆ ਦੇਖੋ ਵਰਕ ਪਰਮਿਟ ਤੇ ਚਲੇਗੀ ਕਿ ਜੀ ਹੈਲਥ ਕੇਅਰ ਦਾ ਵਰਕਰ ਹੈ, ਨਰਸ ਦਾ ਵਰਕਰ ਵਰਕ ਪਰਮਿਟ ਹੈ। ਉਹ ਇੰਨੇ ਕੁ ਲੋਕ ਵਰਕ ਪਰਮਿਟ ਤੇ ਚਲੇ ਗਏ, ਉਹਨਾਂ ਨੇ ਸਟੱਡੀ ਵੀਜ਼ੇ ਦਾ ਬੇੜਾ ਹੀ ਬਿਠਾ ਦਿੱਤਾ ਜੀ। ਦੂਜੇ ਪਾਸੇ ਖੇਤੀਬਾੜੀ ਦੇ ਵਰਕ ਪਰਮਿਟ ਕੈਨੇਡਾ ਦੇ ਚਾਲੂ ਹੋ ਗਏ ਜੀ। ਹੁਣ ਅੱਜ ਕੈਨੇਡਾ ਬੰਦਾ ਕਹਿੰਦਾ ਜੀ ਮੈਂ 35-40 ਲੱਖ ਲਾ ਕੇ ਕਿਉਂ ਜਾਵਾਂ, ਮੈਂ ਸਿੱਧਾ ਸਿੱਧਾ ਵਰਕ ਪਰਮਿਟ ਲੈ ਕੇ ਜਾਵਾਂਗਾ। ਇਹ ਤਿੰਨ ਚਾਰ ਐਸਪੈਕਟ ਹੈਗੇ ਆ ਜਿਨ੍ਹਾਂ ਨੇ ਮਾਰ ਮਾਰੀ ਹੈ ਆਈਲੈਟ ਸੈਂਟਰਾਂ ਨੂੰ। ਜੈਨੂਅਨ ਜਿਹੜਾ ਬੱਚਾ ਅੰਗਰੇਜ਼ੀ ਪੜ੍ਹ ਕੇ ਜਾਂਦਾ ਸੀ, ਉਹਨੂੰ ਨਜ਼ਰ ਆਉਂਦਾ ਦੂਰੋਂ ਹੀ, ਉਹਨੂੰ ਮਨਜ਼ੂਰੀ ਆ ਜਾਂਦੀ ਕਿ ਜਿੰਨੀ ਜੀ 1 ਚ 5.5 ਤੇ ਵੀ ਚੱਲ ਜਾਣਾ ਜੀ ਹੁਣ ਕੈਨੇਡਾ। ਅੱਗੇ ਪਤਾ ਸੀ 6 ਈਚ ਤੋਂ ਥੱਲੇ ਵੀਜ਼ਾ ਨਹੀਂ ਮਿਲਣਾ।
ਪਰ ਉਹ ਉਸ ਰਿਪੋਰਟ ਦੇ ਵਿੱਚ ਜੇ ਦੇਖਿਆ ਜਾਵੇ, ਅੰਗਰੇਜ਼ੀ ਅਖਬਾਰ ਨੇ ਜੋ ਛਪਿਆ, ਉਹਦੇ 'ਚ ਕੁਝ ਮਾਹਰ ਵੀ ਆਪਣੇ ਬਿਆਨਾਤ ਦਿੰਦੇ ਹੋਏ ਨਜ਼ਰ ਆਏ, ਆਪਣੇ ਜੋ ਐਕਸਪੀਰੀਅੰਸ ਤੇ ਉਹ ਦੱਸਣਾ ਉਹ ਸ਼ੁਰੂ ਜਦੋਂ ਉਹਨਾਂ ਨੇ ਕੀਤਾ ਤਾਂ ਉਹਦੇ 'ਚ ਉਹਨਾਂ ਨੇ ਲਿਖਿਆ ਸੀ ਸਰ ਕਿ GIC fees ਜੋ ਡਬਲ ਕੀਤੀ ਗਈ ਹੈ, ਉਹ ਇੱਕ ਵੱਡਾ ਕਾਰਨ ਹੋ ਸਕਦਾ ਹੈ।
ਇਹ ਮਾਹਰ ਉਹ ਨੇ ਜੀ
ਤੁਸੀਂ ਮੰਨਦੇ ਹੋ ਕਿ GIC fees ਕਰਕੇ ਸਭ ਕੁਝ ਹੋਇਆ? ਹਾਲਾਂਕਿ ਕੁਝ ਲੋਕ ਇਸ ਨੂੰ ਪੋਜ਼ਿਟਿਵ ਕਹਿਣਗੇ, ਉਹ ਕਹਿਣਗੇ ਕਿ ਠੀਕ ਹੈ, GIC ਜੇ ਫੀਸ ਵੱਧ ਕਰ ਦਿੱਤੀ ਗਈ ਹੈ ਤਾਂ ਬੱਚਿਆਂ ਦਾ ਹੀ ਤਾਂ ਫਾਇਦਾ ਇਹਦੇ 'ਚ, ਫਿਰ ਬੱਚਿਆਂ ਦਾ ਨੁਕਸਾਨ ਕਿੱਥੇ ਹੋਇਆ ਸਰ?
ਬਾਈ, ਮਾਹਰ ਹੈ ਨਾ ਜਿਹੜੇ, ਇਹ ਪੋਲੇ ਪੋਲੇ ਮਿੱਠੀਆਂ ਮਿੱਠੀਆਂ ਮਾਰਨ ਵਾਲਾ ਸੌਦਾ ਨਹੀਂ ਹੈਗਾ। ਆਪਾਂ ਜੇ ਕਿਸੇ ਨੂੰ ਫੈਕਟ ਦੱਸਣਾ ਨਾ, ਪੰਜਾਬ ਨੂੰ ਡਾਰਕ ਸਾਈਡ ਦੱਸਣੀ ਪੈਣੀ ਹੈ। ਮਾਹਰ ਕੌਣ ਹੁੰਦਾ ਜੀ? ਮਾਹਰ ਦੀ ਹੈਗੀ ਦੁਕਾਨਦਾਰੀ। ਮਾਹਰ ਨੇ ਤਾਂ ਕਹਿਣਾ ਭਾਵੇਂ 20,000 ਦੀ ਜਗ੍ਹਾ 40,000 GIC, ਉਹਦੇ ਪਿਓ ਦੇ ਥੋੜੀ ਪੈਸੇ ਜਾ ਰਹੇ ਆ ਜੀ। ਤੁਸੀਂ ਇੱਕ 18 ਸਾਲ ਵਾਲੇ ਬੱਚੇ ਨੂੰ 10,000 GIC ਦੇ ਕੇ ਭੇਜਦੇ ਸੀ, ਤੁਸੀਂ ਉਹਨੂੰ ਅੱਜ 20,000 GIC ਦੇ ਕੇ ਭੇਜੋ, ਤੁਹਾਨੂੰ ਕੀ ਲੱਗਦਾ ਉਹ ਪੈਸੇ ਤੁਹਾਨੂੰ ਵਾਪਸ ਭੇਜੂਗਾ? ਉਹਨੇ ਖਾ ਪੀ ਜਾਣੇ ਪੈਸੇ ਜੀ। ਉੱਥੇ ਪਹਿਲਾਂ ਬੇਸਮੈਂਟਾਂ 'ਚ ਰਹਿੰਦਾ ਸੀ, ਭੁੱਖਾ ਸੌਂਦਾ ਸੀ, ਹੁਣ ਉਹਦੇ ਕੋਲ ਪੈਸੇ ਨੇ, ਯੰਗ ਬੱਚਾ, ਉਹਨੇ ਉਜਾੜ ਦੇਣੇ ਆ ਜੀ।
ਤੇ ਮਾਹਰ ਤਾਂ ਕਹੂਗਾ ਜੀ ਕਿ ਨਹੀਂ ਜੀ ਨਹੀਂ, ਇਹ ਤਾਂ ਜੀ ਦੇਖੋ ਆਈਲੇ GIC ਵਧੀ ਤੇ GIC ਉਹਦੇ ਕੋਲ ਹੀ ਰਹਿ ਗਈ। ਉਹ ਪਾਪਾ ਜੀ, ਲਿਆਣੇ ਕਿੱਥੋਂ ਜੇ ਪੈਸੇ? ਦੁਨੀਆ ਪਹਿਲਾਂ ਭੁੱਖੇ ਮਰਨ ਡਈ ਹੈ, ਕਰਜ਼ਾ ਕਿਸਾਨਾਂ ਦੇ ਉੱਤੇ ਚੜਿਆ ਹੋਇਆ। ਕਿਸਾਨ ਕੋਲ $10,000 ਵਿਚਾਰੇ ਕੋਲ ਰੇਂਜ ਨਹੀਂ ਸੀ ਹੁੰਦਾ, ਹੁਣ ਉਹ 20,000 ਆ ਗਿਆ। ਤੁਸੀਂ ਰਾਦਰ ਦੈਨ ਮਾਹਰ ਇਹ ਕਵੇ ਲੋਕਾਂ ਨੂੰ ਕਿ ਭਰਾਵਾ ਨਾ ਜਾਓ, ਇੱਥੇ ਟਿਕ ਜਾਓ, ਇੱਥੇ ਕੋਈ ਕਾਰੋਬਾਰ ਕਰ ਲਓ, ਕੋਈ ਹੋਰ ਮੁਲਕ ਦੇਖ ਲਓ ਜਿੱਥੇ ਥੋੜੇ ਪੈਸੇ ਲੱਗਣ। ਲੋਕ ਆਪਣੀਆਂ ਕਮਿਸ਼ਨਾਂ ਦੇ ਲਾਲਚ ਦੇ ਵਿੱਚ ਕਹੀ ਜਾਂਦੇ ਨਹੀਂ ਜੀ ਨਹੀਂ, ਬਹੁਤ ਵਧੀਆ ਹੋ ਗਿਆ ਜੀ। ਉਹ ਭਾਈ ਸਾਹਿਬ, ਉੱਥੇ ਕੰਮ ਨਹੀਂ ਹੈਗਾ, ਦੁਨੀਆ ਭੁੱਖੀ ਮਰਨ ਡਈ, ਉੱਥੇ ਰਹਿਣ ਨੂੰ ਜਗ੍ਹਾ ਨਹੀਂ, ਟੈਂਟਾਂ 'ਚ ਲੋਕ ਰਹਿੰਦੇ ਪਏ ਨੇ।
ਜੀ
ਮਾਹਰ ਉਹ ਹੈ ਅੱਜ ਦੀ ਡੇਟ 'ਚ ਜਿਹੜਾ ਮਾਹਰ ਕਵੇ ਭਾਜੀ ਨਾ ਜਾਓ ਮੇਰੇ ਵੀਰ, ਰੁਕ ਜਾਓ ਇੱਥੇ ਥੋੜੀ ਦੇਰ, ਹਾਲਾਤ ਠੀਕ ਹੋ ਜੂਗੇ, ਚੱਲ ਜਿਓ। ਮਾਹਰ ਤਾਂ ਕਹਿੰਦਾ ਮੈਂ ਆਪਣਾ ਚੁੱਲ੍ਹਾ ਠੰਡਾ ਕਿਉਂ ਹੁੰਦਾ ਵਾ, ਮੈਂ ਤਾਂ ਰੋਟੀਆਂ ਲਾਈ ਜਾਵਾਂ ਜੀ। ਹੁਣ ਮਾਹਰ ਕੋਈ ਕਿਸੇ ਮਾਹਰ ਨੂੰ ਪੁੱਛੋ, ਤੂੰ ਆਪਦੇ ਜਵਾਕ ਨੂੰ ਭੇਜੂਗਾ ਸਵੇਰ ਨੂੰ ਉੱਥੇ?
ਜੀ।
ਤੈਨੂੰ ਲੱਗਦਾ ਉੱਥੇ $20,000 ਜਿਹੜਾ GIC ਤਾਰ ਕੇ ਭੇਜਿਆ ਉਹ ਨਿਆਣਾ ਕਮਾ ਲੂਗਾ ਜੀ ਉੱਥੇ? ਦੁਨੀਆ ਪਹਿਲਾਂ ਉੱਥੇ ਭੁੱਖੀ ਮਰਦੀ ਪਈ ਹੈ, ਲੋਕਾਂ ਨੂੰ ਆਪਾਂ ਹਰ ਰੋਜ਼ ਗੁੰਮਰਾਹ ਕਰੀ ਜਾਂਦੇ ਆ ਜੀ, ਬੜਾ ਕੰਮ ਹੈ ਜੀ, ਬੜਾ ਕੰਮ ਹੈ ਜੀ ਉੱਥੇ ਜੀ, 20,000 GIC ਹੋ ਗਏ ਤਾਂ ਬੱਚੇ ਕੋਲ ਰਹਿਣੀ ਹੈ। ਤੁਸੀਂ $20,000 ਲੈ ਕੇ ਜਰਾ ਕੈਨੇਡਾ 'ਚ ਬੈਠ ਕੇ ਦੇਖੋ, ਤੁਹਾਡੇ ਕੋਲ 20,000 ਰਹੂਗਾ? ਤੁਸੀਂ ਖਾ ਪੀ ਜਾਣਾ ਜੀ ਪੈਸੇ ਉੱਥੇ। ਇਸ ਕਰਕੇ ਮਾਹਰ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਵੀਰ ਜੀ, ਜੇ ਆਪਾਂ ਪੜ੍ਹਨ ਭੇਜਦੇ ਪਏ ਹਾਂ ਦੁਨੀਆ ਨੂੰ ਤੇ ਉਹਦਾ ਮਕਸਦ ਪੜ੍ਹਾਈ ਹੋਊਗਾ ਤੇ ਇੰਡਸਟਰੀ ਬਚਣੀ ਹੈ।
ਜੀ ਜੀ
ਜੇ ਦੁਨੀਆ ਸਾਰੀ ਦਿਹਾੜੀਆਂ ਹੀ ਲਾਈ ਜੂਗੀ ਜਾ ਕੇ ਉੱਥੇ, ਨਾ ਤਾਂ ਦਿਹਾੜੀ ਲਾਉਣ ਵਾਲੇ ਰਹਿਣੀ ਹੈ, ਨਾਲੇ ਪਿਛੋਕੜ ਖਰਾਬ ਹੋ ਗਈ, ਆਉਣ ਵਾਲੇ ਬੱਚਿਆਂ ਨੂੰ, ਕੌਮਾਂ ਨੂੰ ਵੀਜ਼ਾ ਨਹੀਂ ਮਿਲਣਾ ਜੀ ਕੱਲ੍ਹ ਨੂੰ। ਜਿੱਧਰ ਨੂੰ ਦੁਨੀਆ ਤੁਰ ਪਈ, ਜਿਹੜਾ ਆਸਟ੍ਰੇਲੀਆ ਉਤਰਦਾ, ਉਤਰਦਿਆਂ ਜਾਂਦਾ ਹੀ ਕਹਿੰਦਾ ਜੀ ਲਿਆਓ ਮੇਰੇ ਰਿਫੰਡ ਦਿਓ, ਮੈਂ ਤਾਂ ਪੜ੍ਹਨ ਆਇਆ ਹੀ ਨਹੀਂ ਜੀ ਇੱਥੇ। ਤੇ ਸਾਡੇ ਲੋਕਾਂ ਨੂੰ, ਭੇਜਣ ਵਾਲਿਆਂ ਨੂੰ, ਬੱਚਿਆਂ ਨੂੰ ਇਹ ਸਮਝਾਉਣਾ ਪੈਣਾ ਕਿ ਜੈਨੂਅਨ ਤਰੀਕੇ ਨਾਲ ਜਾਓ, ਪੜ੍ਹਨ ਜਾਣਾ ਤੇ ਪੜ੍ਹਾਈ ਦੀ ਨੀਤ ਨਾਲ ਜਾਓ। ਜਦੋਂ ਅਸੀਂ ਰੂਟ ਲੈ ਲੈਂਦੇ ਹਾਂ ਨਾ ਜੀ ਕਿ ਚੱਲ ਅਮਰੀਕਾ ਜਾਣਾ, ਵੀਜ਼ਾ ਮਿਲਦਾ ਨਹੀਂ, ਚਲੋ ਆਓ ਜੀ ਮੈਕਸੀਕੋ ਥਾਣੀ ਬਾਰਡਰ ਟੱਪ ਕੇ ਚੱਲਦੇ ਹਾਂ।
ਜੀ ਜੀ।
ਬਾਰਡਰ ਟੱਪ ਕੇ ਚੱਲ ਜਾਓਗੇ, ਪਰ ਸਾਰੀ ਜ਼ਿੰਦਗੀ ਤੁਸੀਂ ਵਾਪਸ ਹੀ ਨਹੀਂ ਆ ਪਾਏ, ਤੁਹਾਡੀ ਕੌਮ ਬਦਨਾਮ ਹੋ ਗਈ, ਤੁਹਾਡੇ ਵੱਲ ਨੂੰ ਮੂੰਹ ਨਹੀਂ ਕਰਨਾ ਦੁਨੀਆ ਨੇ ਦੁਬਾਰਾ ਜੀ। ਤੇ ਜਿਹੜੇ ਵੀਜ਼ਾ ਮਾਹਰ ਨੇ, ਮੇਰਾ ਉਹਨਾਂ ਨੂੰ ਸਵਾਲ ਹੈ ਕਿ ਭਾਈ ਸਾਹਿਬ, ਆਪਾਂ ਕੋਈ ਸਾਰੀ ਜ਼ਿੰਦਗੀ ਥੋੜੀ ਵਪਾਰ ਹੀ ਕਰੀ ਜਾਣੇ ਆ। ਜੇ ਅੱਜ GIC ਹੋਈ ਹੈ ਤੇ ਆਪਾਂ ਉਹਨੂੰ ਨਿੰਦੀਏ ਸਾਰੇ ਜਣੇ, ਆਪਾਂ ਉਹਨੂੰ ਅੱਜ ਵੀ ਸਰਾਹੀ ਜਾਂਦੇ ਆ ਜੀ ਕਿ ਨਹੀਂ ਜੀ 20,000 ਹੋ ਗਈ, ਫਿਰ ਕੀ ਹੋਇਆ, ਤੇ ਜਵਾਕ ਦੇ ਕੋਲ ਹੀ ਰਹਿਣੀ ਹੈ ਨਾ। ਕੋਲ ਕਿੱਥੇ ਰਹਿ ਜਾਣੀ, ਉਹ ਨਿਆਣਾ ਵਾ ਜੀ, ਉਹਨੇ ਖਾ ਪੀ ਜਾਣੇ ਪੈਸੇ, ਉਹ ਮੁੜ ਕੇ ਬਾਪ ਇੱਥੋਂ ਵਿਚਾਰਾ ਕਰਜ਼ਾ ਕਿੱਥੋਂ ਲਾਊਗਾ?
ਜੀ ਜੀ।
ਮੇਰਾ ਖੁੱਲੀ ਅਪੀਲ ਹੈ ਜੀ ਪੰਜਾਬ ਵਾਸੀਆਂ ਨੂੰ ਕਿ ਵੀਰ ਜੀ ਆਪਣਾ ਬੱਚਾ ਸੋਚ ਸਮਝ ਕੇ ਭੇਜਿਓ, ਠੰਡ ਬੜੀ ਜੇ, ਖਰਚੇ ਬੜੇ ਜੇ, ਡਰੱਗਸ ਉੱਥੇ ਸੌਖੀ ਮਿਲਦੀ ਹੈ। ਬੱਚਾ ਜੇ ਤੁਸੀਂ ਸੋਚਦੇ ਹੋ ਇੱਥੋਂ ਤੁਸੀਂ ਰੁਪਈਆ 30-35 ਲੱਖ ਲਾ ਕੇ ਭੇਜਤਾ, ਇਹ ਪੈਸੇ ਮੋੜ ਨਹੀਂ ਹੋਣੇ ਕਦੀ ਵੀ। ਕਰਜ਼ਾ ਨਾ ਚੁੱਕਿਓ, ਵੇਚ ਦਿਓ ਚੀਜ਼, ਜਿਹਦਾ ਨਹੀਂ ਸਰਦਾ ਨਾ ਕੋਈ ਵੇਚ ਦੇਵੇ ਆਪਦੀ ਪ੍ਰਾਪਰਟੀ, ਕਰਜ਼ਾ ਚੁੱਕ ਲਿਆ ਤਾਂ ਉਹ ਲੱਥਣਾ ਹੀ ਨਹੀਂ ਮੁੜ ਕੇ। ਕੱਲ੍ਹ ਨੂੰ ਜੋ ਆਪਾਂ ਫਾਹੇ ਲਵਾਂਗੇ, ਉਹਦੇ ਨਾਲੋਂ ਵਧੀਆ ਜਵਾਕ ਅੱਜ ਇੱਥੇ ਰੱਖ ਲਈਏ ਆਪਦਾ।
ਠੀਕ ਹੈ ਸਰ, ਬਹੁਤ ਵਾਜਿਬ ਫਰਮਾਇਆ ਤੁਸੀਂ, ਧੰਨਵਾਦ ਤੁਹਾਡਾ। ਵਿਨੈ ਹਰੀ ਸਾਹਿਬ ਸਾਡੇ ਨਾਲ ਜੁੜੇ ਸੀ। ਵੀਜ਼ਾ ਬਾਹਰ ਤੇ ਕੈਨੇਡਾ ਤੇ ਆਸਟ੍ਰੇਲੀਆ ਦੇ ਵੱਲੋਂ ਵੀਜ਼ਾ ਨਿਯਮਾਂ ਦੇ ਵਿੱਚ ਤਬਦੀਲੀ ਜੋ ਕੀਤੀ ਗਈ, ਉਹਦਾ ਅਸਰ ਮਾਝਾ, ਮਾਲਵਾ, ਦੋਆਬਾ ਤੇ ਪੈ ਰਿਹਾ, ਪੰਜਾਬ ਵਾਸੀਆਂ ਤੇ ਪੈ ਰਿਹਾ। ਵਿਦਿਆਰਥੀਆਂ ਤੋਂ ਲੈ ਕੇ ਹੁਨਰਮੰਦ ਕਾਮਿਆਂ ਲਈ ਵੀਜ਼ਾ ਨਿਯਮਾਂ ਦੇ ਵਿੱਚ ਸਖਤੀ ਹੋ ਰੱਖੀ ਹੈ। ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ। ਅੰਗਰੇਜ਼ੀ ਅਖਬਾਰ ਨੇ ਜੋ ਕੁਝ ਛਪਿਆ, ਉਸ ਦੇ ਮੁਤਾਬਕ ਤੁਹਾਨੂੰ ਚੀਜ਼ਾਂ ਦਿਖਾ ਰਹੇ ਹਾਂ। IELTS ਕੇਂਦਰਾਂ ਦੇ ਵਿੱਚ ਕਿਹਾ ਜਾ ਰਿਹਾ, ਮਾਝਾ, ਮਾਲਵਾ, ਦੋਆਬਾ ਦੇ IELTS ਕੇਂਦਰਾਂ ਦੇ ਵਿੱਚ 50% ਬੱਚਿਆਂ ਦੀ ਕਟੌਤੀ ਹੋਈ ਹੈ।